Afsana Khan ਨੇ sidhu moossewala ਦੇ ਨਾਲ ਸ਼ੇਅਰ ਕੀਤੀ ਵੀਡੀਓ, ਕਿਹਾ ਦਿਲ ਰੋਂਦਾ ਹੈ ਤੁਹਾਨੂੰ ਯਾਦ ਕਰਕੇ। Afsana Khan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ sidhu moossewala ਦੇ ਨਾਲ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਹੈ। ਪੰਜਾਬੀ ਸਿੰਗਰ Afsana Khan ਅਕਸਰ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਉਸਨੇ ਹਾਲ ਹੀ ਵਿੱਚ ਆਪਣੇ ਵਿਆਹ ਦੀ ਫਰਸਟ ਐਨੀਵਰਸਰੀ ਮਨਾਈ। ਇਸੇ ਦੇ ਨਾਲ Afsana Khan ਉਹਨਾਂ ਪੰਜਾਬੀ ਕਲਾਕਾਰਾਂ ਦੇ ਵਿੱਚ ਇੱਕ ਹੈ ਜੋ ਸੋਸ਼ਲ ਮੀਡੀਆ ਫਰੀਕ ਹੈ ਤੇ ਸੋਸ਼ਲ ਮੀਡੀਆ ਤੇ ਫੈਨਸ ਨਾਲ ਆਪਣੇ ਨਾਲ ਜੁੜੀ ਹਰ ਪੋਸਟ ਨੂੰ ਸਾਂਝਾ ਕਰਦੇ ਹੈ। ਇਸੇ ਦੇ ਨਾਲ Afsana Khan ਨੇ ਸੋਸ਼ਲ ਮੀਡੀਆ ਦੀ ਪੋਸਟ ਇੱਕ ਵਾਰੀ ਫਿਰ ਤੋਂ ਚਰਚਾ ਦੇ ਵਿੱਚ ਆ ਗਈ। ਹਾਲ ਹੀ ਵਿੱਚ Afsana Khan ਨੇ ਇੱਕ ਵੀਡੀਓ ਸ਼ੇਅਰ ਕੀਤੀ ਜਿਸ ਦੇ ਵਿੱਚ ਉਹ ਆਪਣੇ ਭਰਾ sidhu moossewala ਦੇ ਨਾਲ ਨਜ਼ਰ ਆ ਰਹੀ ਹੈ। ਇਸ ਵੀਡੀਓ 'ਚ ਮੂਸੇਵਾਲੇ ਤੇ Afsana Khan ਦੋਵੇਂ ਕਾਫੀ ਖੁਸ਼ ਨਜ਼ਰ ਆ ਰਹੇ ਹੈ। ਗਾਇਕਾ ਨੇ ਵੀਡੀਓ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, ਮਿਸ you ਵੱਡੇ ਭਾਈ, ਦਿਲ ਰੋਂਦਾ ਹੈ ਤੁਹਾਨੂੰ ਯਾਦ ਕਰਕੇ। ਦੱਸ ਦਈਏ ਕਿ Afsana Khan ਨੂੰ ਸਿੱਧੂ ਆਪਣੀ ਭੈਣ ਮੰਨਦਾ ਸੀ। ਦੋਵੇਂ ਅਕਸਰ ਇੱਕ ਦੂਸਰੇ ਦੇ ਨਾਲ ਨਜ਼ਰ ਆਉਂਦੇ ਸੀ। ਦੋਵਾਂ ਨੇ ਇਕੱਠੇ ਪ੍ਰੋਜੈਕਟ ਵੀ ਕੀਤੇ। ਇੰਨਾ ਹੀ ਨਹੀਂ, ਦੋਵੇਂ ਇੱਕ ਦੂਸਰੇ ਨੂੰ ਖੁੱਲ੍ਹ ਕੇ ਸਪੋਰਟ ਕਰਦੇ ਹੋਏ ਵੀ ਨਜ਼ਰ ਆਉਂਦੇ ਸੀ। Afsana Khan ਨੇ sidhu moossewala ਦੇ ਨਾਲ ਧੱਕਾ ਗੀਤ ਕੀਤਾ, ਜਿਸ ਤੋਂ ਬਾਅਦ ਹਰ ਪਾਸੇ ਦੋਵੇਂ ਹੀ ਜਾਣੇ ਚਰਚਾ ਦੇ ਵਿੱਚ ਆ ਗਏ। ਜਦੋਂ ਦਾ ਸਿੱਧੂ ਇਸ ਦੁਨੀਆ ਚੋਂ ਗਿਆ, ਅਫਸਾਨਾ ਆਏ ਦਿਨ ਸਿੱਧੂ ਨੂੰ ਯਾਦ ਕਰਦੀ ਹੈ ਤੇ ਉਸ ਨੂੰ ਸਪੋਰਟ ਵੀ ਕਰਦੇ ਹੈ। ਰੀਸੈਂਟਲੀ ਸਿੱਧੂ ਦਾ ਗਾਣਾ ਰਿਲੀਜ਼ ਹੋਇਆ ਮੇਰੇ ਨਾਂ, ਇਸ ਦੇ ਚਲਦੇ ਅਫਸਾਨਾ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਿੱਧੂ ਨੂੰ ਸ਼ਰੇਆਮ ਸਪੋਰਟ ਕੀਤਾ। ਫਿਲਹਾਲ ਤੁਹਾਡੀ ਅਫਸਾਨਾ ਦੀ ਇਸ ਨਵੀਂ ਪੋਸਟ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ ਤੇ ਡੇਲੀ ਅਪਡੇਸ਼ਨਸ ਦੇ ਲਈ ਜੁੜੇ ਰਹੋ Punjabi Grooves ਦੇ ਨਾਲ।